ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਵੇਰ ਦੇ ਵੱਜ ਚੁੱਕੇ ਨੇ ਜੀ 6 ਤੇ ਨਵੇਂ ਵਲੌਗ ਦੀ ਸ਼ੁਰੂਆਤ ਦੇ ਨਾਲ ਦੇਖੋ ਸਵੇਰ ਦਾ ਸੁਹਾਵਣਾ ਮੌਸਮ। ਸੂਰਜ ਮਹਾਰਾਜ ਵੀ ਪੂਰੇ ਜ਼ੋਰਾਂ ਤੇ ਨੇ 6 ਵਜੇ ਹੀ। ਤੇ ਗਰਮੀ ਬਹੁਤ ਹੋ ਰਹੀ ਹੈ ਜੀ, ਤੇ ਜਲਦੀ ਉੱਠਿਆ ਕਰੋ ਤੇ ਠੰਡੇ ਠੰਡੇ ਆਪਣੇ ਸਾਰੇ ਕੰਮ ਨਿਬੇੜ ਲਿਆ ਕਰੋ। ਮੈਂ ਵੀ ਅੱਜ ਆਪਣਾ ਕੰਮ ਕਰਨ ਹੀ ਆਈ ਸੀ। ਮੇਰੀ ਛੱਤ ਦੇ ਉੱਪਰ ਬਹੁਤ ਖਲਾਰਾ ਸੀਗਾ। ਮੈਂ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ ਕਿ ਪਰਾਲੀ ਨੂੰ ਜਦੋਂ ਅੱਗ ਲੱਗਦੀ ਹੈ ਨਾ, ਨਾੜਾਂ ਨੂੰ ਅੱਗ ਲਾਉਂਦੇ ਨੇ ਕਿਸਾਨ, ਤੇ ਇਹ ਦੇਖੋ, ਇਹ ਨਾ ਉੱਡ ਉੱਡ ਕੇ ਬਹੁਤ ਆਉਂਦੀ ਆ। ਤੇ ਫਿਰ ਮੈਂ ਸੋਚਿਆ ਕਿ ਚਲੋ, ਇਹ ਨੀਚੇ ਵੀ ਸੀਗੀ, ਤੇ ਮੈਂ ਸੋਚਿਆ ਕਿ ਚਲੋ ਪਹਿਲਾਂ ਠੰਡੇ ਠੰਡੇ ਉੱਪਰ ਵਾਲਾ ਕੰਮ ਨਿਬੇੜ ਕੇ ਆਇਆ ਜਾਵੇ ਤੇ ਫਿਰ ਬਾਕੀ ਹੋਰ ਕੰਮ ਕਰਾਂਗੇ। ਗਰਮੀ ਦੇ ਨਾਲ ਫੁੱਲ ਬੂਟੇ ਦੇਖੋ ਕਿੱਦਾਂ ਹੋ ਰਹੇ ਨੇ, ਬਹੁਤ ਖਰਾਬ। ਠੰਡ ਦੇ ਵਿੱਚ ਵੀ ਸੁੱਕ ਜਾਂਦੇ ਨੇ, ਗਰਮੀ 'ਚ ਵੀ ਸੁੱਕ ਜਾਂਦੇ ਨੇ, ਸਮਝ ਨਹੀਂ ਆਉਂਦੀ ਕੀ ਕਰੀਏ। ਤੇ ਮੌਸਮ ਬਹੁਤ ਸੋਹਣਾ। ਅੱਛਾ, ਮੈਂ ਤੁਹਾਨੂੰ ਕੱਲ੍ਹ ਇੱਕ ਡਕਟ ਦਿਖਾਈ ਸੀ ਨਾ ਆਪਣੀ, ਇਹ ਦੇਖੋ, ਇਹ ਫਾਈਬਰ ਬਣੀ ਹੋਈ ਆ ਮੇਰੀ ਡਕਟ ਦੇ ਉੱਪਰ, ਹੱਟ ਬਣੀ ਹੋਈ ਆ ਇਹ। ਇਹ ਫਰੰਟ ਸਾਈਡ ਤੋਂ ਕਵਰ ਆ ਤੇ ਸਾਈਡ ਤੋਂ ਮੈਂ ਤੁਹਾਨੂੰ ਦਿਖਾਉਣੀ ਆ, ਜਾਲੀਆਂ ਲੱਗੀਆਂ ਹੋਈਆਂ ਨੇ ਹਵਾ ਦੇ ਵਾਸਤੇ। ਵੈਸੇ ਤੇ ਸਾਰਿਆਂ ਨੂੰ ਹੀ ਪਤਾ ਹੁੰਦਾ, ਮੈਂ ਕੀ ਦਿਖਾਉਣਾ, ਚਲੋ, ਪਰ ਇਹ ਦੇਖੋ, ਤੇ ਇਹਨਾਂ ਦੇ ਵਿੱਚੋਂ ਨਾ ਹਵਾ ਕ੍ਰਾਸ ਹੁੰਦੀ ਆ ਤੇ ਫਿਰ ਉਹ ਜਦੋਂ ਉੱਡ ਕੇ ਨਾ ਡਸਟ ਵਗੈਰਾ ਵੀ ਉਹ ਵਾਲੇ ਏਰੀਏ 'ਚ ਚਲੇ ਜਾਂਦੀ ਨੀਚੇ। ਵੈਸੇ ਤਾਂ ਅਸੀਂ ਡੋਰ ਲਾਇਆ ਹੋਇਆ ਉਹਨੂੰ, ਪਰ ਫਿਰ ਵੀ ਸਫਾਈ ਤਾਂ ਕਰਨੀ ਪੈਂਦੀ ਆ। ਅੱਛਾ, ਇੱਧਰ ਮੈਂ ਪਾਇਆ ਸੀਗਾ ਚਿੜੀਆਂ ਦਾ ਦਾਣਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਆ ਕਿ ਥੋੜ੍ਹਾ ਜਿਹਾ ਜਿੰਨਾ ਕੁ ਬਣਦਾ ਸਰਦਾ ਹੋਵੇ, ਜ਼ਰੂਰ ਪਾਉਣਾ ਚਾਹੀਦਾ ਆ। ਪਾਣੀ ਮੈਂ ਹੁਣ ਰੱਖਾਂਗੀ, ਇਹਨੂੰ ਵਾਸ਼ ਕਰਕੇ ਵਿੱਚ ਪਾਣੀ ਰੱਖਾਂਗੀ ਤੇ ਦਾਣਾ ਥੋੜ੍ਹਾ ਥੋੜ੍ਹਾ ਜਿੰਨਾ ਵੀ ਹੋਵੇ ਜ਼ਰੂਰ ਕਰਦੇ ਰਿਹਾ ਕਰੋ ਪੰਛੀਆਂ ਲਈ। ਤੇ ਦਾਣਾ ਪਾਣੀ ਛੱਤ ਦੇ ਉੱਪਰ ਨਾ ਜ਼ਰੂਰ ਰੱਖਿਆ ਕਰੋ ਥੋੜ੍ਹਾ ਥੋੜ੍ਹਾ। ਤੇ ਇੱਧਰ ਦੇਖ ਸਕਦੇ ਹੋ ਪਲਾਂਟਸ। ਫਿਰ ਇੱਧਰ ਮੇਰਾ ਜਨਰੇਟਰ ਹੈ ਜੀ, ਇਹਦੀ ਵੀ ਸਾਨੂੰ ਕਦੀ ਕਦੀ ਲੋੜ ਪੈ ਜਾਂਦੀ ਆ ਜਦੋਂ ਲਾਈਟ ਬਹੁਤ, ਅੱਵਲ ਤਾਂ ਵੈਸੇ ਸ਼ਹਿਰ 'ਚ ਤਾਂ ਲਾਈਟ ਜਾਂਦੀ ਨਹੀਂ ਹੈਗੀ, ਪਰ ਜਦੋਂ ਕਦੇ ਮਾੜੀ ਕਿਸਮਤ ਹੋਵੇ ਫਿਰ ਇਹਦੀ ਲੋੜ ਪੈਂਦੀ ਹੈ। ਤੇ ਸਾਡਾ ਛੋਟੂ ਜਿਹਾ ਤੰਦੂਰ, ਇਹਦੇ 'ਚ ਵੀ ਰੋਟੀਆਂ ਲਾ ਲਈਦੀਆਂ ਨੇ ਕਦੀ ਕਦੀ।
ਤੇ ਇਹਦੇ ਉੱਪਰ ਬੈਠ ਕੇ ਮੈਂ ਕਈ ਵਾਰੀ ਵੀਡੀਓਜ਼ ਬਣਾਉਣੀ ਹੁੰਦੀ ਆ, ਸ਼ਾਰਟਸ। ਤੇ ਇਹ ਮੈਂ ਸਪੈਸ਼ਲ ਬਣਵਾਈ ਸੀ ਇਹ ਵਾਲੀ ਚੇਅਰ, ਮੇਰੇ ਡੈਡੀ ਬਣਵਾ ਕੇ ਲੈ ਕੇ ਆਏ ਸੀਗੇ। ਤੇ ਇਹ ਨਾਲ ਮੇਰਾ ਟੇਬਲ ਹੈ, ਮਾਰਬਲ ਰੱਖਿਆ ਹੋਇਆ ਉੱਪਰ ਤੇ ਨੀਚੇ ਲੋਹੇ ਦਾ ਸਟੈਂਡ। ਤੇ ਮੇਰੀ ਵਾਟਰ ਬੋਟਲ ਮੇਰੇ ਨਾਲ। ਤੇ ਸੋਹਣੀ ਸਵੇਰ ਦੀ ਸ਼ੁਰੂਆਤ ਨਵੇਂ ਵਲੌਗ ਦੇ ਨਾਲ। ਸਾਰੇ ਜਣੇ ਤੰਦਰੁਸਤ ਰਹੋ, ਹੱਸਦੇ ਰਹੋ ਤੇ ਪਾਣੀ ਵੱਧ ਤੋਂ ਵੱਧ ਪੀਆ ਕਰੋ। ਗਰਮੀਆਂ ਦੇ ਵਿੱਚ ਪਾਣੀ ਦੀ ਕਮੀ ਨਹੀਂ ਆਉਣ ਦੇਣੀ ਆਪਣੇ ਸਰੀਰ ਨੂੰ। ਠੰਡੀਆਂ ਚੀਜ਼ਾਂ ਖਾਇਆ ਕਰੋ ਜਿੰਨੀਆਂ ਖਾ ਸਕਦੇ ਹੋ। ਚਲੋ ਜੀ, ਦਿਖਾਉਂਦੀ ਹਾਂ ਮੈਂ ਤੁਹਾਨੂੰ ਕੁਝ ਹੋਰ। ਤੇ ਇਹ ਜੀ ਮੇਰੇ ਉੱਪਰ ਵਾਲੇ ਬੈੱਡਰੂਮ ਦੇ ਵਿੱਚ ਟ੍ਰੈਡਮਿਲ। ਵਿਚਾਰੀ ਜਦੋਂ ਦੀ ਲਈ ਹੈ ਨਾ, ਬਸ ਆਵਾਜ਼ਾਂ ਹੀ ਮਾਰਦੀ ਹੈ ਵੀ ਆ ਜਾਓ ਤੇ ਮੈਨੂੰ ਚਲਾ ਲਓ। ਪਰ ਅਸੀਂ ਇਹਨੂੰ ਨਾ ਤੰਗ ਨਹੀਂ ਕਰਦੇ, ਦੁਖੀ ਨਹੀਂ ਕਰਦੇ ਇਹਨੂੰ ਵਿਚਾਰੀ ਨੂੰ। ਜੇ ਆਪਾਂ ਇਹਨੂੰ ਦੁਖੀ ਕਰੀਏ ਤੇ ਸ਼ਾਇਦ ਸਾਡਾ ਕੁਛ ਬਣ ਹੀ ਜਾਏ, ਪਰ ਅਸੀਂ ਇਹਨੂੰ ਛੇੜਦੇ ਨਹੀਂ ਆ। ਬਸ ਥੋੜ੍ਹਾ ਜਿਹਾ ਛੇੜਿਆ ਸੀ ਜਦੋਂ ਨਵੀਂ ਨਵੀਂ ਆਈ ਸੀ, ਹੁਣ ਨਹੀਂ ਆਪਾਂ ਛੇੜਦੇ ਇਹਨੂੰ। ਹੁਣ ਆਪਾਂ ਇਹਨੂੰ ਕਹਿੰਦੇ ਵੀ ਤੂੰ ਰੈਸਟ ਕਰ। ਤੇ ਆਓ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਦੀ ਹਾਂ। ਇਹ ਮੇਰਾ ਡਰੈਸਿੰਗ ਰੂਮ ਤੇ ਇਹ ਹੈ ਮੇਰਾ ਵਾਸ਼ਰੂਮ। ਤੇ ਮੈਂ ਦਿਖਾਉਂਦੀ ਹਾਂ ਤੁਹਾਨੂੰ ਕਿ ਦੇਖੋ, ਇੱਕ ਮਿੰਟ, ਮੈਂ ਨਾ, ਅੱਛਾ, ਮੈਨੂੰ ਦੱਸੋ ਵੀ ਕਿਹਦੀਆਂ ਕਿਹਦੀਆਂ ਟੈਪ ਦੇ ਉੱਪਰ ਨਾ ਇਹ ਚੀਜ਼ ਬਣ ਜਾਂਦੀ ਆ। ਮੈਂ ਵੈਸੇ ਇਹ ਵਾਲਾ ਵਾਸ਼ਰੂਮ ਅਸੀਂ ਘੱਟ ਯੂਜ਼ ਕਰਦੇ ਹਾਂ ਕਿਉਂਕਿ ਅਸੀਂ ਨੀਚੇ ਰਹਿੰਦੇ ਹਾਂ। ਇਹ ਵਾਲਾ ਵਾਸ਼ਰੂਮ ਅਸੀਂ ਘੱਟ ਯੂਜ਼ ਕਰਦੇ ਹਾਂ। ਤੇ ਪਰ ਇਹ ਜਿਹੜੇ ਪਾਣੀ ਦੇ ਦਾਗ ਹੈਗੇ ਆ ਨਾ, ਇਹ ਵਾਲੇ ਵਾਸ਼ਰੂਮ ਦੇ ਵਿੱਚ ਵੀ ਹੈਗੇ ਆ ਮੇਰੇ। ਇਹ ਦੇਖੋ, ਇਹ ਵਾਲੀ ਟੈਪ ਦੇ ਉੱਪਰ ਵੀ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਆ, ਸਾਬਣ ਮੈਂ ਜੋੜ ਕੇ ਰੱਖਿਆ ਹੋਇਆ ਜੀ, ਕੰਜੂਸੀ ਕਰਨੀ ਚਾਹੀਦੀ ਆ। ਮੈਂ ਤੁਹਾਨੂੰ ਇੱਕ ਨਾ ਚੀਜ਼ ਦਿਖਾਉਂਦੀ ਆ, ਇੱਕ ਪ੍ਰੋਡਕਟ ਆ ਮੇਰੇ ਕੋਲ ਜਿਹੜਾ ਕਿ ਮੈਂ ਨਾ, ਇਹ ਦੇਖੋ, ਇਹ ਵਾਲੇ ਪ੍ਰੋਡਕਟ ਦੇ ਨਾਲ ਤੁਸੀਂ ਨਾ ਇੱਕ ਟੁੱਥਬ੍ਰਸ਼ ਲੈ ਲੈਣਾ ਆ। ਕੋਈ ਵੀ ਪੁਰਾਣਾ ਟੁੱਥਬ੍ਰਸ਼ ਤੁਹਾਡੇ ਘਰੇ ਹੋਵੇ, ਉਹਨੂੰ ਲੈ ਲੈਣਾ ਤੇ ਇਹਨੂੰ ਟੁੱਥਬ੍ਰਸ਼ ਦੇ ਵਿੱਚ ਆਪਾਂ ਕਰ ਲੈਣਾ ਹਲਕਾ ਜਿਹਾ ਡਿਪ। ਤੇ ਤੁਸੀਂ ਦੇਖਿਓ ਹੁਣ, ਇਹ ਦੇਖੋ, ਆਪਾਂ ਇਹਨੂੰ ਲਗਾਵਾਂਗੇ। ਇਹ ਤੇਜ਼ਾਬ ਨਹੀਂ ਹੈਗਾ ਜੀ, ਇਹ ਮੇਰੇ ਘਰੇ ਟੂਟੀਆਂ ਲੱਗੀਆਂ ਹੋਈਆਂ ਨੇ ਜੈਗਵਾਰ ਦੀਆਂ, ਤੇ ਮੇਰੀ ਇੱਕ ਟੈਪ ਖਰਾਬ ਹੋ ਗਈ ਸੀ ਤੇ ਉਹਦੀ ਸਰਵਿਸ ਕਰਨ ਵਾਸਤੇ ਲੜਕਾ ਆਇਆ ਸੀਗਾ ਕੰਪਨੀ ਤੋਂ, ਤੇ ਮੈਨੂੰ ਉਹਨੇ ਦੱਸਿਆ ਸੀਗਾ ਕਿ ਤੁਸੀਂ ਇਹ ਟਰਾਈ ਕਰੋ ਤੇ ਤੁਹਾਡੀਆਂ ਟੈਪ ਬਿਲਕੁਲ ਨਵੀਆਂ ਹੋ ਜਾਣਗੀਆਂ। ਤੇ ਸੱਚੀ ਗੱਲ ਆ, ਮੈਂ ਤੇ ਦੂਜੀ ਵਾਰੀ ਇਹਨੂੰ ਮੰਗਾ ਲਿਆ ਹੋਇਆ ਬੋਟਲ ਨੂੰ, ਤੇ ਮੇਰਾ ਤਾਂ ਬਹੁਤ ਫਰਕ ਪੈ ਗਿਆ। ਟੈਪ ਮੇਰੀਆਂ ਸਾਫ਼ ਹੋ ਚੁੱਕੀਆਂ ਨੇ ਟੈਪ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ। ਹਲਕਾ ਜਿਹਾ ਆਪਾਂ ਇਹਨੂੰ ਫੇਰ ਲੈ ਲੈਣਾ।
ਨੀਚੇ ਵਾਲੇ ਵਾਸ਼ਰੂਮ ਦੇ ਵਿੱਚ ਮੇਰੀਆਂ ਜ਼ਿਆਦਾ ਯੂਜ਼ ਹੁੰਦਾ ਉਹ ਵਾਲਾ ਵਾਸ਼ਰੂਮ, ਤੇ ਉੱਥੇ ਜਿਹੜਾ ਆ ਉਹ ਜ਼ਿਆਦਾ ਦਾਗ ਪੈਂਦੇ ਆ। ਉੱਪਰ ਵਾਲਾ ਵਾਸ਼ਰੂਮ ਤਾਂ ਚਲੋ ਅਸੀਂ ਘੱਟ ਹੀ ਯੂਜ਼ ਕਰਦੇ ਹਾਂ। ਨੀਚੇ ਮੇਰੇ ਵਾਸ਼ਰੂਮ ਤਿੰਨਾਂ ਦੇ ਵਿੱਚ ਜਿਹੜਾ ਆ ਉਹਦੇ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਆ ਦਾਗ ਦੀ। ਤੇ ਫਿਰ ਆਪਾਂ ਇਹਨੂੰ ਚਾਹੇ ਗਿੱਲੇ ਕੱਪੜੇ ਨਾਲ, ਹਲਕਾ ਜਿਹਾ, ਸੌਰੀ, ਸੁੱਕੇ ਕੱਪੜੇ ਨਾਲ ਆਪਾਂ ਸਾਫ਼ ਕਰ ਲਈਏ ਤੇ ਚਾਹੇ ਆਪਾਂ ਇਹਨੂੰ ਪਾਣੀ ਨਾਲ ਧੋ ਲਈਏ, ਤੇ ਤੁਸੀਂ ਦੇਖੋਗੇ ਕਿ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੀ ਹਾਂ। ਇੱਧਰ ਇਹ ਦੇਖੋ, ਇਹ ਦਾਗ ਲੱਗੇ ਹੋਏ ਆ ਨਾ, ਠਹਿਰੋ ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਪ੍ਰੋਪਰ ਸਾਫ਼ ਹੋ ਜਾਣੇ ਆ। ਇਹ ਦੇਖੋ, ਹਲਕਾ ਜਿਹਾ ਆਪਾਂ ਹੋਰ ਲੈ ਲਾਂਗੇ। ਇਹ ਮੇਰਾ ਤਾਂ ਕਾਫੀ ਟਾਈਮ ਨਿਕਲ ਗਿਆ, ਮੈਨੂੰ ਮੰਗਾਏ ਨੂੰ ਇਹਨੂੰ 1.5 ਮਹੀਨਾ ਹੋ ਗਿਆ ਤੇ ਬਹੁਤ ਟਾਈਮ ਨਿਕਲ ਜਾਂਦਾ। ਮੈਂ ਸੈਕਿੰਡ ਬੋਟਲ ਮੰਗਵਾ ਲਈ ਆ ਵੈਸੇ ਤਾਂ, ਪਰ ਕਾਫੀ ਟਾਈਮ ਨਿਕਲ ਗਿਆ ਮੇਰਾ। ਪਹਿਲੀ ਬੋਟਲ ਨਾਲ ਵੀ ਮੇਰਾ ਕਾਫੀ ਟਾਈਮ ਨਿਕਲ ਗਿਆ ਸੀ ਤੇ ਇਹ ਵਾਲੀ ਬੋਟਲ ਵੀ ਮੈਨੂੰ 1.5 ਕੁ ਮਹੀਨਾ ਹੋ ਗਿਆ ਮੰਗਾਈ ਨੂੰ, ਤੇ ਰਿਜ਼ਲਟ ਇਹਦਾ ਬਹੁਤ ਵਧੀਆ ਆ। ਇਹ ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਸਟੇਨ ਜਿਹੜੇ ਆ ਖਤਮ ਹੋ ਜਾਣਗੇ। ਲਓ ਜੀ, ਹੁਣ ਮੈਂ ਤੁਹਾਨੂੰ ਧੋ ਕੇ ਦਿਖਾਉਂਦੀ ਹਾਂ ਟੈਪ ਨੂੰ, ਤੇ ਬਿਲਕੁਲ ਨਿਊ ਟੈਪ ਹੋ ਜਾਏਗੀ ਤੁਹਾਡੀ। ਦੇਖੋ, ਇੱਕ ਵੀ ਦਾਗ ਨਜ਼ਰ ਨਹੀਂ ਆ ਰਿਹਾ। ਇੱਧਰ ਵੀ ਮੈਂ ਤੁਹਾਨੂੰ ਦਾਗ ਦਿਖਾਉਂਦੀ ਹਾਂ ਸਾਫ਼ ਕਰਕੇ। ਇਹ ਦੇਖੋ ਜੀ, ਬਿਲਕੁਲ ਨਵੀਆਂ ਟੈਪ ਹੋ ਜਾਂਦੀਆਂ ਨੇ। ਸਫਾਈ, ਕੋਈ ਮਿਹਨਤ ਵੀ ਜ਼ਿਆਦਾ ਨਹੀਂ ਲੱਗਦੀ ਹੈਗੀ ਕਿ ਆਪਾਂ ਬਹੁਤ ਰਗੜਨਾ ਆ, ਬਸ ਹਲਕੇ ਜਿਹੇ ਹੱਥਾਂ ਦੇ ਨਾਲ ਇਹਨੂੰ ਆਪਾਂ ਕਰਾਂਗੇ ਨਾ, ਤੇ ਬਹੁਤ ਜਲਦੀ ਉਹ ਜਿੱਦਾਂ ਫੁੱਲ ਜਿਹੀ ਜਾਂਦੀ ਆ ਨਾ ਕੋਈ ਚੀਜ਼, ਉੱਪਰ ਨੂੰ ਉੱਠ ਜਾਂਦੀ ਆ, ਇੱਦਾਂ ਹੋਣਾ ਸ਼ੁਰੂ ਹੋ ਜਾਂਦਾ ਆ। ਤੇ ਫਿਰ ਇਹਨੂੰ ਆਪਾਂ ਚਾਹੇ ਸੁੱਕੇ ਕੱਪੜੇ ਨਾਲ ਸਾਫ਼ ਕਰ ਲਈਏ ਤੇ ਚਾਹੇ ਆਪਾਂ ਇਹਨੂੰ ਗਿੱਲੇ ਕੱਪੜੇ ਨਾਲ ਸਾਫ਼ ਕਰ ਲਈਏ। ਇਹ ਚੀਜ਼ ਹੈ ਜੀ ਇਹ। ਇਹ Amazon ਤੇ ਵੀ ਮਿਲ ਜਾਂਦਾ ਆ ਤੇ ਫਲਿੱਪਕਾਰਟ ਤੇ ਵੀ ਸ਼ਾਇਦ ਮਿਲ ਜਾਂਦਾ ਹੋਵੇ। ਵੈਸੇ ਮੈਂ Amazon ਤੇ ਦੇਖਿਆ ਸੀ। ਮੈਂ ਇਹਨੂੰ ਬਾਏ ਕੀਤਾ ਸੀਗਾ ਜੀ 380 ਰੁਪਏ ਦਾ, ਤੇ ਤੁਸੀਂ Amazon ਤੇ ਚੈੱਕ ਕਰ ਲੈਣਾ। ਮੈਂ ਵੈਸੇ ਦੇਖਿਆ ਹੀ ਸੀਗਾ, ਮੈਨੂੰ ਹੁਣ ਯਾਦ ਨਹੀਂ ਹੈਗਾ, ਸ਼ਾਇਦ ਥੋੜ੍ਹਾ ਬਹੁਤਾ ਰੇਟ ਦਾ ਲੈਸ ਹੋਵੇ, ਪਰ ਇਹ ਸੱਚੀ ਬਹੁਤ ਵਧੀਆ ਚੀਜ਼ ਆ। ਨਾਮ ਇਹਦਾ ਮੈਂ ਇੱਕ ਵਾਰੀ ਫਿਰ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਕੰਪਨੀ ਦੀ ਚੀਜ਼ ਆ ਔਰ ਬਹੁਤ ਵਧੀਆ ਚੀਜ਼ ਆ। ਟੈਪ ਤੁਹਾਡੀਆਂ ਬਿਲਕੁਲ ਨਿਊ ਹੋ ਜਾਣਗੀਆਂ। ਤੇ ਚਲੋ ਅੱਗੇ ਦਿਖਾਉਂਦੀ ਹਾਂ ਮੈਂ ਤੁਹਾਨੂੰ। ਇੱਕ ਇਹ ਮੇਰਾ ਸਿਟਿੰਗ ਏਰੀਆ ਹੈ ਜੀ ਉੱਪਰ ਵਾਲੇ ਫਲੋਰ ਦਾ।
ਤੇ ਇੱਥੇ ਬੈਠ ਕੇ ਅਸੀਂ ਸੰਡੇ ਨੂੰ ਤੇ ਸੈਟਰਡੇ ਨੂੰ ਮੂਵੀ ਦੇਖਦੇ ਹਾਂ, ਕਿਉਂਕਿ ਇਹਦੇ ਵਿੱਚ ਚੱਲਦਾ ਆ ਨੈਟਫਲਿਕਸ। ਤੇ ਫਿਰ ਮੂਵੀ ਜਿਹੜੀਆਂ ਨੇ ਉਹ ਜਿਹੜੀ ਵੀ ਕੋਈ ਨਵੀਂ ਆਉਂਦੀ ਆ ਤੇ ਫਿਰ ਅਸੀਂ ਇੱਥੇ ਬੈਠ ਕੇ ਦੇਖਦੇ ਹਾਂ। ਤੇ ਇਹ ਉੱਪਰ ਵੀ ਮੈਨੂੰ ਬਹੁਤ ਸ਼ੌਂਕ ਆ ਇੱਦਾਂ ਦੀਆਂ ਚੀਜ਼ਾਂ ਦਾ। ਇੱਧਰ ਸੀਨਰੀ, ਇੱਧਰ ਫੋਟੋ ਸਾਡੀ, ਮੇਰੀ ਔਰ ਬੱਚਿਆਂ ਦੀ। ਇਹ ਸਹਿਜ ਨੂੰ ਮੈਂ ਚੁੱਕਿਆ ਹੋਇਆ ਛੋਟੇ ਜਿਹੇ ਨੂੰ, ਔਰ ਇਹ ਨਾਲ ਹਰਸਿਮਰਨ। ਤੇ ਇੱਧਰ ਵੀ ਸਾਡੀਆਂ ਫੋਟੋ, ਦੋਨੋਂ ਬੇਟੇ, ਮੈਂ ਹਰਸਿਮਰਨ ਨੂੰ ਚੁੱਕਿਆ ਹੋਇਆ। ਉਹ ਉੱਪਰ ਵੀ ਸਾਡੀ ਫੋਟੋ, ਫੈਮਿਲੀ ਫੋਟੋ। ਤੇ ਇਹ ਵੀ ਏਰੀਆ ਮੈਨੂੰ ਬਹੁਤ ਵਧੀਆ ਲੱਗਦਾ ਹੈ, ਮੈਨੂੰ ਬੜਾ ਸਕੂਨ ਮਿਲਦਾ ਹੈ ਇੱਥੇ। ਜਦੋਂ ਮੈਂ ਬਹੁਤ ਜ਼ਿਆਦਾ ਥੱਕੀ ਹੋਵਾਂ ਨਾ, ਮੇਰਾ ਦਿਲ ਕਰਦਾ ਹੋਵੇ ਕਿ ਮੈਂ ਇਕੱਲੇ ਬੈਠਣਾ ਥੋੜ੍ਹੇ ਟਾਈਮ ਲਈ, ਤੇ ਫਿਰ ਮੈਂ ਉੱਪਰ ਆ ਜਾਂਦੀ ਹੁੰਦੀ ਹਾਂ ਇੱਥੇ, ਤੇ ਬਹੁਤ ਮੈਨੂੰ ਵਧੀਆ ਲੱਗਦਾ ਹੈ। ਇੱਧਰ ਹਰਸਿਮਰਨ ਦਾ ਰੂਮ ਹੈ, ਇੱਧਰ ਗੁਰਸਹਿਜ ਦਾ ਰੂਮ ਹੈ। ਮੈਂ ਤੁਹਾਨੂੰ ਫਿਰ ਕਿਸੇ ਦਿਨ ਨਾ ਦਿਖਾਵਾਂਗੀ ਇਹਨਾਂ ਦਾ, ਜ਼ਰੂਰ ਦਿਖਾਊਂਗੀ ਮੈਂ ਤੁਹਾਨੂੰ ਹੋਮ ਟੂਰ ਆਪਣਾ। ਤੇ ਇਹ ਮੇਰਾ ਬਹੁਤ ਫੇਵਰੇਟ ਏਰੀਆ ਹੈ। ਇੱਧਰ ਤੁਸੀਂ ਟਾਈਮ ਦੇਖੋ, ਸਵੇਰ ਦੇ 8:15। ਤੇ ਇੱਧਰ ਦੇਖੋ, ਨੀਂਦਰਾਂ ਪੂਰੀਆਂ ਹੋ ਰਹੀਆਂ ਨੇ ਬੱਚਿਆਂ ਦੀਆਂ। ਵਾਓ, ਕੋਈ ਹੋਸ਼ ਨਹੀਂ, ਕੋਈ ਟੈਨਸ਼ਨ ਨਹੀਂ ਬੱਚਿਆਂ ਨੂੰ। ਇੱਧਰ ਦੇਖੋ ਜੀ, ਇਹ ਗੰਦਾ ਬੱਚਾ ਅੱਜ ਨਹਾ ਨਹੀਂ ਰਿਹਾ।
ਆਇਓ।
ਇਹ ਗੰਦਾ ਬੱਚਾ ਅੱਜ ਕਹਿੰਦਾ ਕਿ ਮੈਂ ਨਹਾਈ ਨਹੀਂ ਕਰਨੀ। ਗੰਦੇ ਬੱਚੇ, ਉੱਠ ਜਾ ਹੁਣ, ਨਹਾਈ ਕਰ ਲੈ, ਖਲਾਰਾ ਚੁੱਕ ਸਾਰਾ ਆਪਣੇ ਬੈੱਡ ਤੋਂ। ਤੇ ਇਹ ਦੇਖੋ, ਹਰਸਿਮਰਨ ਨੇ ਨਹਾਈ ਕਰ ਵੀ ਲਈ ਆ, ਸੋਹਣਾ ਬੱਚਾ ਬਣ ਗਿਆ। ਇਹ ਕੀ ਚੱਕ ਕੇ ਲੈ ਕੇ ਆਏ ਹੋ?
ਮੇਰੀਆਂ ਗੱਡੀਆਂ, ਹਲੇ ਮੇਰੀਆਂ ਕੁਝ ਉੱਪਰ ਆ।
ਉਹ ਯਾਰ, ਉਹ ਵਾਲੀ ਗੱਡੀ ਦੂਰ।
ਨਹੀਂ ਲੜਦੇ।
ਹਾਂਜੀ, ਤੁਸੀਂ ਕੀ ਚਾਹੁੰਦੇ ਹੋ ਹੁਣ? ਨਹਾਉਣਾ ਵਾ ਕਿ ਨਹੀਂ ਨਹਾਉਣਾ? ਉਹ ਵੇਲਾ ਵੀਰੇ ਨੇ ਨਹਾ ਲਿਆ, ਸੋਹਣਾ ਬੱਚਾ ਬਣ ਗਿਆ ਉਹ।
ਮੈਂ ਅੱਜ ਉੱਥੇ ਨੂੰ।
ਚਲੋ ਫਿਰ ਨਹਾਈ ਕਰੋ ਆਪਣੇ ਵਾਲੇ ਵਾਸ਼ਰੂਮ 'ਚ, ਚਲੋ।
ਮੇਰੀ ਆ।
ਚਲੋ ਨਹਾਓ ਧੋ, ਗੁੱਡ ਬੱਚੇ ਬਣ ਜਾਓ, ਸ਼ਾਬਾਸ਼। ਲਓ ਜੀ, ਅੱਜ ਆਪਾਂ ਜਿਹੜਾ ਆ ਇੱਥੋਂ ਆਪਣਾ ਮੈਟ ਵੀ ਚੁੱਕ ਦਿੱਤਾ ਆ। ਸਫਾਈ ਕਰਨ ਦੇ ਵਿੱਚ ਮੈਨੂੰ ਬੜੀ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਤੇ ਫਿਰ ਆਪਾਂ ਮੈਟ ਨੂੰ ਚੁੱਕ ਦਿੱਤਾ ਆ ਤਾਂ ਕਿ ਸੋਫਿਆਂ ਦੇ ਨੀਚੋਂ ਵੀ ਨਾ ਚੰਗੀ ਤਰ੍ਹਾਂ ਸਫਾਈ ਹੋ ਸਕੇ।
ਹਾਂਜੀ, ਤੇ ਇਹ ਸੀਗਾ ਜੀ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ, ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਵਲੌਗ ਪਸੰਦ ਆਵੇਗਾ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਬਾਏ ਬਾਏ।